ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਹ ਦੇਖੋ, ਆਹ ਕੱਲ੍ਹ ਖੇਤ ਦੇ ਜਿਹੜੀ ਦੀ ਆਪਾਂ ਦਵਾਈ ਰਲਾਈ ਸੀ, ਪਹਿਲੀ ਵਾਰ ਸਪਰੇਅ ਕਰਨ ਲੱਗੇ ਜਿਹੜੇ 26 ਝੋਨੇ ਤੇ। ਮੇਰਾ ਤਾਂ ਇਰਾਦਾ ਬਣਦਾ ਇਹਨੂੰ ਇੱਕ ਰਿਓ ਹੋਰ ਲਾ ਦਈਏ ਸਾਰੇ ਨੂੰ। ਇੱਕ ਯੂਰੀਆ ਲਾ ਦਿੰਨੇ ਆ, ਜਿਵੇਂ ਆ ਥੱਲੇ ਵਾਲਾ ਵਾ ਜਾਂ ਉਧਰ ਵੀ ਆ ਜਿਹੜਾ। ਮੇਰਾ ਤਾਂ ਦਿਲ ਕਰਦਾ ਇੱਕ ਯੂਰੀਆ ਹੋਰ ਠੋਕ ਦਈਏ ਇਹਨੂੰ, ਵੀ ਹੋਰ ਭਾਰਾ ਹੋ ਜੂ ਥੋੜ੍ਹਾ ਜਿਹਾ, ਕਿਉਂਕਿ ਲੇਟ ਵਾਲਾ ਵਾ, ਜਿੰਨਾ ਭਾਰਾ ਹੋਊ ਉਨਾ ਹੀ ਵਧੀਆ ਹੁੰਦਾ 26। ਤੇ ਹੋਇਆ ਤਾਂ ਹੋਇਆ ਵਧੀਆ, ਬੂਝਾ ਤਾਂ ਬਣਾ ਰਿਹਾ ਠੀਕ, ਪਰ ਮੇਰਾ ਦਿਲ ਚਾਹੁੰਦਾ ਕਿ ਇੱਕ ਯੂਰੀਆ ਹੋਰ ਠੋਕ ਦਈਏ। ਹੋ ਤਾਂ ਇਹ 40 ਦਿਨ ਦਾ ਗਿਆ ਤੇ ਯੂਰੀਆ ਹੁਣ ਪਾਉਣਾ ਤਾਂ ਹੈ ਤਾਂ ਗਲਤ ਹੀ ਹੁੰਦਾ, ਪਰ ਫਸਲ ਵੀ ਮਾੜੀ ਰੱਖ ਕੇ ਕੀ ਫਾਇਦਾ। ਉਹ ਲਹਿਰਾ ਜਿਹਾ ਤਾਂ ਬਹੁਤ ਹੋਇਆ ਹੋਇਆ ਤੇ ਪਰ ਮੇਰਾ ਦਿਲ ਕਹਿੰਦਾ ਕਿ ਇੱਕ ਯੂਰੀਆ ਹੋਰ ਪਾ ਦਈਏ। ਬੰਦਿਆਂ ਨਾਲ ਸਲਾਹ ਕਰਕੇ ਦੇਖਦੇ ਹਾਂ, ਇੱਕ ਯੂਰੀਆ ਹੋਰ ਠੋਕ ਹੀ ਦਿੰਦੇ ਹਾਂ। ਹਾਂਜੀ ਵੀਰੇ, ਇਹ ਆ ਆਪਣਾ ਝੋਨਾ 19-20 ਜੂਨ ਦਾ। ਦੇਖ ਲਓ, ਰੰਗ ਚੇਂਜ ਕਰ ਗਿਆ ਨਾ ਉੱਪਰੋਂ, ਤੇ ਕਿਸੇ ਵੀ ਬੂਟੇ ਨੂੰ ਵੀਰੇ ਡੋਡੀ ਨਹੀਂ ਪਈ। ਤੇ ਦੇਖ ਲਓ, ਬਹੁਤ ਵੀਰ ਕਹਿੰਦੇ ਆ ਵੀ ਸਾਡੇ ਡੋਡੀ ਪੈ ਗਈ, ਸਾਡੇ ਡੋਡੀ ਪੈ ਗਈ, ਹਨਾ। ਤੇ ਕੋਈ ਵੀ ਬੂਟੇ ਨੂੰ ਡੋਡੀ ਨਹੀਂ ਹੈਗੀ। ਤੇ ਦੋ ਸਪਰੇਹਾਂ ਕਰਤੀਆਂ ਵੀਰੇ ਆਪਾਂ ਇਹਨੂੰ। ਤੇ ਜਿਹੜਾ ਹੁਣ ਚਲੋ ਮਾੜਾ ਮੋਟਾ ਕੋਈ ਕੋਈ ਦੀਂਹਦਾ ਵੀ ਕਾਲੇ ਦਾਣਾ, ਕੋਈ ਕੋਈ ਦੀਂਹਦਾ ਮਾੜਾ ਮੋਟਾ ਦਾਗ ਆ, ਕੋਈ ਮੈਨੂੰ ਇੰਨਾ ਨਹੀਂ ਕੋਈ ਹੈ ਨਹੀਂ ਕੋਈ, ਉਹ ਵੀ ਤਾਂ ਵਾ ਕਿਉਂਕਿ ਨੇਰੀਆਂ ਚੱਲ ਗਈਆਂ ਬਾਹਲੀਆਂ, ਕਿਉਂਕਿ ਨਿਸਰਿਆ ਹੋਇਆ ਸੀਗਾ ਝੋਨਾ ਅਗੇਤਾ ਕਰਕੇ, ਉਹਦੇ ਕਰਕੇ ਬਹੁਤ ਉਹ ਚੱਲ ਗਈਆਂ ਨੇਰੀਆਂ। ਰੰਗ ਦੇਖ ਲਓ ਕਿੰਨਾ ਸੋਹਣਾ ਹੋ ਗਿਆ ਰੰਗ ਇਹਦਾ ਝੋਨੇ ਦਾ, ਹਨਾ। ਮੁੰਜਰਾਂ ਪੱਕ ਚੱਲੀਆਂ, ਰੰਗ ਬਦਲ ਚੱਲਿਆ, ਸੁਨਹਿਰੀ ਰੰਗ ਹੁੰਦਾ ਜਾਂਦਾ। ਦੇਖ ਲਓ, ਸਾਰੇ 26 ਝੋਨੇ ਦਾ ਸੁਨਹਿਰੀ ਰੰਗ ਹੁੰਦਾ ਜਾ ਰਿਹਾ। ਤੇ ਬਸ ਜੱਟ ਦੀ ਇਹੀ ਆਸ ਆ, ਹੋਰ ਕੀ ਆ। ਤੇ ਬਹੁਤ ਸੋਹਣਾ ਵਾ। ਇਹ ਆਪਣਾ ਸਹੌਲੀ ਵਾਲਾ ਖੇਤ ਆ, ਦੇਖ ਲਓ ਮਾਰਦਾ ਨਾ ਐਨ ਪੂਰੀ ਪਲੱਤਣ। ਕਿਸੇ ਬੂਟੇ ਨੂੰ ਡੋਡੀ ਨਹੀਂ ਲੱਭੀ, ਕਿਉਂਕਿ ਨਹੀਂ ਡੋਡੀ ਜ਼ਿਆਦਾ ਦੇਖ ਲਿਓ ਬੰਨੇ ਤੇ ਹੀ ਪੈਂਦੀ ਹੁੰਦੀ ਆ, ਕਿਉਂਕਿ ਬੰਨੇ ਵਾਲੇ ਪਾਸੇ ਨੀਵਾਂ ਹੁੰਦਾ ਨਾ, ਵੀ ਬੰਨੇ ਵਾਲੇ ਪਾਸੇ ਪਾਣੀ ਖੜ੍ਹ ਕੇ ਡੋਡੀ ਪੈ ਜਾਂਦੀ ਆ। ਤੇ ਪਰ ਆਪਣੇ ਹਜੇ ਤੱਕ ਕੋਈ ਵੀ ਮੈਨੂੰ ਇੱਕ ਵੀ ਡਾਲ ਨਹੀਂ ਦਿਖਿਆ ਡੋਡੀ ਦਾ।
ਆਪਾਂ ਹੁਣ ਇਹਦੇ ਦੂਜੀ ਦੋ ਸਪਰੇਹਾਂ ਕਰਤੀਆਂ, ਨਾ ਕਿਤੇ ਕੋਈ ਸੁੰਡੀ ਦੀਂਹਦੀ ਆ, ਨਾ ਕਿਤੇ ਕੁਛ ਹੋਰ, ਨਾ ਤੇਲਾ ਨਾ ਸੇਲਾ, ਐਨ ਸਾਰਾ ਕੁਝ ਠੀਕ ਆ। ਬਸ ਹੁਣ ਤਾਂ ਵਾਢੀ ਦੇ ਨੇੜੇ ਚੱਲੇ ਗਿਆ ਇਹ, ਹੁਣ ਤਾਂ ਪਾਣੀ ਲੱਗੀ ਜਾਂਦਾ ਸੁਕਾ ਸੁਕਾ ਕੇ। ਇੱਕ ਨਾ ਜਦੋਂ ਆਪਣਾ ਝੋਨਾ ਨਿੱਸਰਦਾ ਵਾ, ਨਿੱਸਰਦੇ ਝੋਨੇ ਨੂੰ ਪਾਣੀ ਲੱਗਣਾ ਬਹੁਤ ਜ਼ਰੂਰੀ ਆ, ਉਦੋਂ ਨਾ ਵੀਰੇ ਉਹਨੂੰ ਸੁਕਾਇਆ ਕਰੋ। ਜਦੋਂ ਝੋਨਾ ਨਿੱਸਰਦਾ ਵਾ, ਨਿਸਾਰਾ ਜਦੋਂ ਚੱਲਦਾ ਨਾ ਆਪਣੇ ਝੋਨੇ ਦਾ, ਉਦੋਂ ਸੁਕਾਉਣ ਵਾਲੇ ਪਾਸੇ ਨੂੰ ਨਾ ਤੋਰਿਆ ਕਰੋ ਵੀ ਆਪਾਂ ਸੁਕਾ ਲਈਏ, ਸੋਕਾ ਲਵਾ ਲਈਏ, ਨਹੀਂ। ਉਦੋਂ ਦਾ ਸਮਾਂ ਤੇ ਪਾਣੀ ਉਹ 'ਚ ਖੜਾ ਹੋਵੇ ਤਾਂ ਉਨਾ ਵਧੀਆ ਵਾ। ਉਦੋਂ ਤਾਂ ਪਾਣੀ ਖੜਾ ਕੇ ਰੱਖਿਆ ਕਰੋ ਜਿਹੜਾ ਅਗੇਤਾ ਝੋਨਾ ਵਾ, ਜਦੋਂ ਨਿੱਸਰਦਾ ਵਾ। ਇਸ ਚੀਜ਼ ਦਾ ਗੌਰ ਕਰਿਆ ਕਰੋ ਵੀਰ ਬਣੇ, ਠੀਕ ਨੀ। ਆਹ ਝੋਨਾ ਉਹਦੇ ਨਾਲੋਂ ਜ਼ਿਆਦਾ ਬਣਿਆ ਹੋਇਆ ਵਾ, ਇਹ ਤਾਂ ਟਾਈਮ ਨਾਲ ਹੀ ਆ ਜਾਣਾ ਮੈਨੂੰ ਲੱਗਦਾ। ਇਹ ਤਾਂ ਅਗਲੇ ਮਹੀਨੇ ਦੇ ਵਿੱਚ ਕਾਫੀ, ਮੈਨੂੰ ਲੱਗਦਾ ਆਹ ਮਹੀਨੇ ਦੇ ਲਾਸਟ ਤੱਕ ਵੀ ਆ ਸਕਦਾ, ਕਿਉਂਕਿ ਰੰਗ ਤਾਂ ਬਹੁਤ ਚੇਂਜ ਕਰਿਆ ਹੋਇਆ, ਦੇਖ ਲਓ। ਇੱਕ ਨਾ ਯਾਰ ਆਹ ਪਤਾ ਨਹੀਂ ਕਿੱਥੋਂ ਆਹ ਘਾਹ ਜਿਹਾ ਹੋਣ ਲੱਗ ਗਿਆ। ਆਹ ਦੇਖੋ, ਆਹ ਬੂਟੇ ਜੇ, ਇਹ ਕਈ ਕਈ ਕਿਆਰਿਆਂ 'ਚ ਕਾਫੀ ਖੜੇ ਆ, ਕਈਆਂ 'ਚ ਹੈ ਨਹੀਂ ਗੇ। ਇਹ ਪਤਾ ਨਹੀਂ ਤਾਂ ਝੋਨ ਪਨੀਰੀ ਦੇ ਨਾਲ ਆ ਜਾਂ ਕਿੱਦਾਂ ਵਾ, ਪਤਾ ਨਹੀਂ ਕਿੱਥੋਂ ਆਉਂਦਾ ਇਹ ਨਿਸਰਿਆ ਜਿਹਾ ਘਾਹ। ਆਹ ਦੇਖ, ਬਹੁਤ ਸੋਹਣਾ ਨਸਾਰਾ ਵੀ ਝੋਨੇ ਦਾ, ਨਸਾਰਾ ਵੀ ਸੋਹਣਾ। ਵਾਹਿਗੁਰੂ ਨਜ਼ਰ ਨਾ ਲੱਗੇ ਤੇ ਹੁਣ ਡਿੱਗੇ ਡੁੱਗੇ ਨਾ। ਦੇਖ ਲਓ ਕਿੰਨਾ ਸੋਹਣਾ ਝੋਨਾ। ਲਓ ਜੀ, ਆਪਾਂ ਆਏ ਸੀਗੇ ਖੰਨੇ ਆਪਣੀ Grimme ਮਸ਼ੀਨ ਦਾ ਸਮਾਨ ਲੈਣ। ਜਿਹੜਾ ਜਿਹੜਾ ਇਹ ਮਸ਼ੀਨ ਦੀਆਂ ਇਹੀ ਮੌਜਾਂ ਨੇ ਕਿ ਜਦੋਂ ਦੇਖੋ ਆਲੂ ਬੀਜੇ ਸੀਗੇ, ਉਦੋਂ ਬਾਅਦ ਹੀ ਇਹ ਜੌਬ ਕਾਰਡ ਭਰ ਗਏ ਸੀਗੇ ਕਿ ਤੁਹਾਡੀ ਮਸ਼ੀਨ 'ਚ ਆਹ ਪੈਣਾ, ਤੁਹਾਡੀ ਮਸ਼ੀਨ 'ਚ ਆਹ। ਆਪਣੇ ਹੁਣ ਪਿਛਲੇ ਸਾਲ ਤਾਂ ਲੱਗਿਆ ਸੀ 10,000 ਰੁਪਈਆ ਖਰਚਾ ਆਇਆ ਸੀ ਰਿਪੇਅਰ। ਪਿਛਲੇ ਸਾਲ ਆਇਆ ਸੀ 10,000 ਰੁਪਏ ਖਰਚਾ, ਹਨਾ, ਤੇ ਉਦੋਂ ਪਿਛਲੇ ਸਾਲ ਨਹੀਂ ਆਇਆ ਸੀ। ਤੇ ਹੁਣ ਐਤਕੀ ਰੁਪਈਏ ਲੱਗਣੇ ਆ ਉਹਦੇ ਤੇ। ਹੁਣ ਐਤਕੀ ਲੱਗੂਗਾ ਲੱਖ ਰੁਪਈਆ। ਲੱਖ ਰੁਪਈਆ ਵੀ ਤਾਂ ਲੱਗਣਾ ਕਿਉਂਕਿ ਉਹਦੇ ਜਿਹੜੇ ਹੈਗੇ ਆ ਆਪਣੇ ਵੱਟਾਂ ਬਣਾਉਣ ਵਾਲੇ ਰੇਜਰ ਕਹਿ ਦਿੰਦੇ ਆ ਜਿਹਨੂੰ, ਉਹ ਚੇਂਜ ਹੋਣੇ ਆ, ਉਹ ਨਵੇਂ ਲੱਗਣੇ ਆ, ਕਿਉਂਕਿ ਉਹ ਫਰ ਫੁਰ ਘਸ ਗਏ ਸਾਰਾ ਕੁਛ, ਕਿਉਂਕਿ ਹੁਣ ਬਿਜਾਈ ਹੋ ਜਾਂਦੀ ਹੈ ਜ਼ਿਆਦਾ, ਤਾਂ ਉਹ ਘਸ ਗਏ, ਉਹ ਨਵੇਂ ਲੈਣੇ ਆ ਹੁਣ ਆਪਾਂ। ਆਹ ਵੀਰੇ ਕੋਲ ਖੜੇ ਆ ਲੈਂਸਰ ਦੇ ਰੋਟਾਵੇਟਰ, ਇਹ ਬਾਹਰੋਂ ਇੰਪੋਰਟ ਹੋਏ ਹੋਏ ਸੀ ਤੇ ਪਹਿਲਾਂ ਤੇ ਬਹੁਤ ਲੋਕਾਂ ਨੇ ਲਏ ਆ, ਕੁਆਲਿਟੀ ਵਧੀਆ ਵਾ। ਤੇ ਇਹ ਵੀਰੇ 9 ਫੁੱਟ ਇੱਕ 20 ਦਾ ਵਾ ਤੇ 10 ਫੁੱਟ ਇੱਕ 25 ਦਾ। ਓਕੇ।
ਇਹ ਦੋ ਖੜੇ ਆ ਵੀਰੇ ਕੋਲੇ, ਜੇ ਕਿਸੇ ਵੀਰ ਨੇ ਲੈਣੇ ਹੋਏ, ਚਾਹਵਾਨ ਹੋਇਆ ਦੇਖ ਲਿਓ। ਹੈਲੋ, ਹਾਂਜੀ ਹਾਂਜੀ ਹਾਂਜੀ, ਬੋਲੋ ਵੀਰੇ। ਆਹ ਦੇ ਇਹਦੇ ਨਾ ਆਹ ਜਿਹੜੇ ਪਾਰਟ ਆ, ਆਹ ਫਰਮੇ ਜਿਹੇ ਜਿਹੜੇ ਵੱਟਾਂ ਬਣਾਉਂਦੇ ਆ ਜਿਹੜੇ, ਇਹ ਵੀ ਓਰੀਜਨਲ ਆ। ਦੇਖੋ, ਜਿਹੜੀ ਚੀਜ਼ ਕੁਆਲਿਟੀ ਦੀ ਆ ਨਾ ਬਾਈ, ਉਹਦੇ ਦਾ ਸਮਾਨ ਓਰੀਜਨਲ ਹੀ ਪਾਉਣਾ ਪੈਂਦਾ, ਫੇਰ ਹੀ ਚੱਲਦਾ।
ਸਾਡੀ ਆ ਤਾਂ ਪਾ ਦੋ।
ਕੀ?
ਆਹਾ ਇਹਦੇ
ਜੇ ਕਿਸੇ ਵੀ ਵੀਰ ਨੇ ਲੈਮਕਨ ਦਾ ਰੋਟਾਵੇਟਰ ਪਲਾਉ ਲੈਣਾ, ਆਹ ਦੇ ਪਲਾਉ ਖੜੇ ਹਨਾ। ਇਹ ਪਲਾਉ ਤਾਂ ਆਹ ਲਾ ਦਿੰਦੇ ਆ ਵੀ ਜੰਗਾਲ ਨਾ ਪਵੇ, ਬਾਹਰ ਖੜੇ ਆ। ਇਹ ਨਾਰਮਲ ਪਲਾਉ ਆ ਦੋ ਵਾਲੇ, ਤਿੰਨਾਂ ਵਾਲੇ ਵੀ ਇਹਦੇ ਨਾਲ ਅਟੈਚ ਹੋ ਜਾਂਦੇ। ਤੇ ਇਹਨਾਂ ਦਾ weight ਕਿੰਨਾ? ਇਹਨਾਂ ਦਾ ਟੋਟਲ weight ਹੈਗਾ 3 ਕੁਆਂਟਲ 95 ਕਿਲੋ ਦੋਵਾਂ ਵਾਲੇ ਦਾ। ਇਹ ਆਪਣੇ ਸ਼ਿਵਮ ਮੋਟਰ ਆ, ਇਹਨਾਂ ਦੀ ਏਜੰਸੀ ਆ ਉੱਥੇ ਜਗਰਾਉਂ। ਆਹ ਨੰਬਰ ਆ ਵੀਰੇ ਉਹਨਾਂ ਦਾ। ਕਿਸੇ ਵੀ ਵੀਰ ਨੂੰ ਰੋਟਾਵੇਟਰ ਲੈਮਕਨ ਦਾ, ਲੈਂਡ ਫੋਰਸ ਦਾ ਚਾਹੀਦਾ ਹੋਇਆ ਤਾਂ ਇਹਨਾਂ ਨਾਲ ਜਦੋਂ ਮਰਜ਼ੀ ਕੰਟੈਕਟ ਕਰਿਓ। ਸੁਪਰ ਸੀਡਰ ਵੀ ਆ, ਠੀਕ ਰੇਟ ਤੇ ਕਰੂਗਾ। ਆਪਣਾ ਨਾਂ ਲੈ ਦਿਓ, ਜ਼ਰੂਰ ਡਿਸਕਾਊਂਟ ਦਊਗਾ ਤੁਹਾਨੂੰ ਵੀਰ। ਆਪਾਂ ਤਾਂ ਚਲੋ ਸਮਾਨ ਲੈਣ ਆਏ ਸੀ ਤੇ ਗ੍ਰੈਮੇ ਦਾ। ਆ ਦੇਖੋ ਨਾ, ਆਪਾਂ ਤਾਂ ਵੀਰੇ ਆ ਵੀ ਓਰੀਜਨਲ ਪਾਉਂਦੇ ਆ, ਨਹੀਂ ਇਹ ਬਾਹਰੋਂ ਵੀ ਮਿਲ ਜਾਂਦੇ ਆ, ਪਰ ਓਰੀਜਨਲ ਜ਼ਿਆਦਾ ਟਾਈਮ ਕੱਢਦੇ ਆ। ਇਹਦੇ ਨਾਲ ਆਪਣੇ ਅੱਗੇ ਪਾਏ ਸੀ, ਆਪਣੇ 500 ਕਿੱਲੇ ਦੇ ਨੇੜੇ ਬੀਜਿਆ ਗਿਆ ਹਨਾ। ਤੇ ਹੁਣ ਐਤਕੀ ਫੇਰ ਪਾ ਦੇਣਾ, ਫੇਰ ਉਹ ਚੱਲ ਜਾਣਗੇ ਕਾਫੀ ਟਾਈਮ। ਤੇ ਬਾਕੀ ਵੀ ਨਿੱਕਾ ਮੋਟਾ ਸਮਾਨ ਹੈ ਇਹਦੇ ਵਿੱਚ ਸਾਰਾ ਕੁਝ, ਤੇ ਉਹ ਲੈ ਕੇ ਚੱਲਦੇ ਆ ਹੁਣ। ਅੱਜ ਕੰਬਾਈਨਾਂ ਬਹੁਤ ਜਾਂਦੀਆਂ ਰਾਹ ਦੇ ਉੱਤੇ, ਮੈਨੂੰ ਹੁਣ ਪਤਾ ਨਹੀਂ ਇਹ ਕਿੱਧਰ ਨੂੰ ਜਾਂਦੀਆਂ ਹੋਣਗੀਆਂ, ਕਿ ਵਿੱਚ ਨਵੀਆਂ ਵੀ ਜਾਂਦੀਆਂ, ਪਿੱਛੇ ਚਾਰ ਕੰਬਾਈਨਾਂ ਕਰਤਾਰ ਵੀ ਆਉਂਦੀਆਂ ਪੁਰਾਣੀਆਂ ਪਰ, ਤੇ ਆਹ ਤਾਂ ਨਵੀਂ ਆ। ਇੱਕ ਪਿੱਛੇ ਹਜੇ ਹੁਣ ਵੀ ਪਿੱਛੇ ਆਉਂਦੀ ਸੀਗੀ, ਨਵੀਂ ਕੰਬਾਈਨ ਸੀਗੀ ਪੰਜਾਬ। ਆਹ ਹੈਗੀ ਆ, ਦੇਖ ਲਓ ਨਵੀਂ ਕੰਬਾਈਨ ਆ, ਟਾਇਰ ਕਿਵੇਂ ਫੈੜ ਮਾਰਦਾ। ਆ ਮਗਰਲਾ ਟਾਇਰ ਪੂਰਾ ਫੈੜ ਮਾਰਦਾ। ਇਹ ਕੰਬਾਈਨ ਕਿਹੜੀ ਆ, ਪਤਾ ਨਹੀਂ ਕਿਹੜੀ ਆ। ਚਲੋ ਨਾਂ ਕਾਹਨੂੰ ਲੈਣਾ ਆਪਾਂ, ਅਗਲੇ ਨੇ ਕਹਿਣਾ ਸਾਡਾ ਨਾਂ ਲੈ ਤਾ, ਹਨਾ। ਤੇ ਪਿੱਛੇ ਪੰਜਾਬ ਆਉਂਦੀ ਸੀਗੀ, ਦੋ ਤਿੰਨ ਹੋਰ ਵੀ ਸੀਗੀਆਂ, ਕਾਫੀ ਲਾਈਨਾਂ ਲੱਗੀਆਂ ਹੁੰਦੀਆਂ ਕੰਬਾਈਨਾਂ ਦੀਆਂ, ਪਤਾ ਨਹੀਂ ਹੁਣ ਇੱਧਰ ਨੂੰ ਜਾਂਦੀਆਂ ਕਿੱਧਰ ਨੂੰ। ਦੇਖੋ ਬੱਦਲ ਕਿੰਨੇ ਸੋਹਣੇ ਆਉਂਦੇ ਆ ਉੱਤੇ। ਸ਼ਹਿਰ ਦੇ ਵਿੱਚੋਂ ਮੈਨੂੰ ਹੋਰ ਤਾਂ ਪਤਾ ਨਹੀਂ ਵੀ ਇੱਥੇ ਕੀ ਮਸ਼ਹੂਰ ਆ, ਕਿਉਂਕਿ ਚਲੋ ਆਪਾਂ ਬਾਹਲਾ ਇੱਥੇ ਆਏ ਹੋਏ ਨਹੀਂ ਹਨਾ। ਪਰ ਭਾਈ ਦੋਰਾਹੇ ਸ਼ਹਿਰ ਦੇ ਵਿੱਚ ਨਾ ਆਹ ਜੁੱਤੀ ਬੜੀ ਮਸ਼ਹੂਰ ਆ ਸੀਲੋ ਵਾਲਿਆਂ ਦੀ, ਪੰਜਾਬੀ ਜੁੱਤੀ ਜਲਸੇ ਹਨਾ। ਮੈਂ ਇਹਨਾਂ ਤੋਂ ਹੀ ਬਣਵਾਉਂਦਾ ਹੁੰਦਾ ਵਾਂ ਹਮੇਸ਼ਾ, ਤੇ ਬਹੁਤ ਵਧੀਆ ਜੁੱਤੀ ਬਣਾਉਂਦੇ ਆ, ਨਰਮ ਤੇ ਨਰਮ ਹਨਾ। ਤੇ ਹੁਣ ਵੀ ਮੈਂ ਇਹਨਾਂ ਦੇ ਆਰਡਰ ਦੇ ਜਾਂਦਾ ਨਾ, ਕਿਉਂਕਿ ਮੇਰਾ ਹੈਗਾ ਪੈਰ ਵੱਡਾ, ਕਿਉਂਕਿ ਮੇਰੇ ਆਉਂਦੀ ਆ ਜੁੱਤੀ 13 ਤੋਂ 13 ਨੰਬਰ ਮੇਚ ਆਉਂਦਾ ਮੇਰੇ, ਜਿਵੇਂ ਸਕੈਚਰ ਦਾ ਹਨਾ। ਤੇ ਹੁਣ ਮੈਂ ਇਹਨਾਂ ਦੇ ਜੁੱਤੀ ਆਰਡਰ ਦਿੱਤੀ ਹੋਈ ਸੀ, ਹੁਣ ਪੁੱਛਦਾ ਮੈਂ, ਪੈਸੇ ਜਮ੍ਹਾਂ ਕਰਾ ਜਾਂਦਾ ਹੁੰਦਾ ਤੇ ਜੁੱਤੀਆਂ ਦਿੱਤੀਆਂ ਹੋਈਆਂ ਨੇ, ਤੇ ਹੁਣ ਜੁੱਤੀ ਫੜਨੀ ਆ, ਆਪਾਂ ਇਹਨਾਂ ਤੋਂ ਫੜਦੇ ਆ। ਸੋਹਣੀਆਂ ਬਣਾਉਂਦੇ ਆ, ਦੋ ਚਾਰ ਕਲਰ ਮੈਂ ਕਹਿ ਕੇ ਗਿਆ ਸੀ ਵੀ ਆਹ ਕਲਰਾਂ ਦੀਆਂ ਬਣਾ ਦਿਓ, ਜਿਹੜੇ ਮਰਜ਼ੀ ਕਲਰ ਦੀ ਜੁੱਤੀ ਬਣਵਾ ਲਓ ਇਹਨਾਂ ਦੇ, ਜਲਸਾ ਟਾਈਪ ਹਨਾ। ਜੁੱਤੀਆਂ ਬਣ ਤਾਂ ਗਈਆਂ ਸੀ, ਵੀਰਾ ਕਹਿੰਦਾ ਯਾਰ ਕੱਲ੍ਹ ਕੋਈ ਹੋਰ ਆ ਗਿਆ ਵੀ ਉਹਦਾ ਵੀ ਪੈਰ ਸਾਈਜ਼ ਵੱਡਾ ਸੀ, ਅਸੀਂ ਉਹਨੂੰ ਦੇ ਤੀ। ਆਹ ਸ਼ਾਪ ਹੈ ਇੱਧਰ ਸੀਲੋ ਵਾਲਿਆਂ ਦੀ, ਦੋ ਸ਼ਾਪਾਂ ਨੇ ਇਕੱਠੀਆਂ ਤੇ ਇੱਕ ਸ਼ਾਪ ਤੋਂ ਹੀ ਮੈਂ ਲੈਂਦਾ ਹੁੰਦਾ, ਪੱਕੀ ਉਹਨਾਂ ਤੋਂ ਹੀ ਲੈਂਦਾ। ਹੁਣ ਕਹਿੰਦੇ ਵੀਰੇ ਹੋਣੀ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿੱਦਣ ਗੇੜਾ ਲੱਗਿਆ ਉੱਦਣ ਲੈ ਜਾਇਓ ਫੜ ਕੇ। ਮੈਂ ਕਿਹਾ ਚਲੋ ਠੀਕ ਆ ਵੀਰ ਜੀ। ਬਹੁਤ ਸੋਹਣਾ ਜਲਸਾ ਬਣਾਉਂਦੇ ਆ ਯਾਰ, ਜਿਹੇ ਜਿਹੇ ਮਰਜ਼ੀ ਕਲਰ ਦਾ ਬਣਵਾ ਲਓ ਨਾਪ ਦੇ ਕੇ, ਚਾਹੇ ਉਹ ਜਲਸਾ ਬਣਵਾ ਲਓ, ਚਾਹੇ ਉਹ ਉੱਤੇ ਵੈਲਵਟ ਜਿਹੇ ਵਾਲਾ, ਜਿਹੜੇ ਅੱਜ ਕੱਲ੍ਹ ਮਹਿੰਗੀਆਂ ਮਹਿੰਗੀਆਂ ਵਾਲੀਆਂ ਜੁੱਤੀਆਂ, 300-400, 500 ਦੀ ਜੁੱਤੀ ਪੂਰੀ ਵਧੀਆ ਦੇ ਦਿੰਦੇ ਆ। ਆਮ ਜਿਵੇਂ ਪੰਜਾਬੀ ਜੁੱਤੀਆਂ ਜਾਂ ਦੂਜੇ ਲੋਟ ਵਧੀਆ ਜਲਸੇ ਕੁੜਤੇ ਪਜਾਮੇ ਨਾਲ ਪਾਉਣ ਨੂੰ ਪੂਰੇ ਵਧੀਆ ਲੱਗਦੇ ਆ। ਆਹ ਦੇਖੋ ਵੀਰੇ, ਆਪਣਾ ਫਰਸ਼ ਰਾਤ ਲੱਗ ਗਿਆ ਸੀ, ਰਾਤ ਹਨੇਰਿਆ ਸੀਗਾ, ਦਿਖਾ ਨਹੀਂ ਸੀ ਹੋਇਆ ਹਨਾ। ਦੇਖ ਲਓ, ਹੋ ਗਿਆ ਨਾ ਪੂਰਾ ਵਧੀਆ, ਐਨ ਸੋਹਣਾ ਬਣ ਗਿਆ ਆਪਣਾ ਅੰਦਰ ਇਹ ਵੀ, ਤੇ ਪਾਣੀ ਨਿਕਲਦਾ ਹੋ ਗਿਆ ਸਾਰਾ ਬਾਹਰ। ਤੇ ਬਸ ਚਲੋ, ਇੱਧਰ ਆ ਵੀ ਲਾਤਾ ਸੀ ਫਰਸ਼ ਇੱਥੇ ਤੱਕ। ਆ ਪਹੀ ਤੇ ਲਾਇਆ ਨਹੀਂ ਆਪਾਂ ਫਰਸ਼, ਕਿਉਂਕਿ ਇਹ ਹੈ ਤਾਂ ਆਪਣੀ ਕੱਲਿਆਂ ਦੀ ਆ, ਪਰ ਫਿਰ ਵੀ ਜਾਣ ਕੇ ਨਹੀਂ ਲਾਇਆ ਵੀ ਚਲੋ ਕੋਈ ਗੱਲ ਨਹੀਂ। ਆਪਾਂ ਵੀ ਨਾ ਹੁਣ ਇੱਕ ਨਵੀਂ ਵੀਡੀਓ ਬਣਾਉਣੀ ਸ਼ੁਰੂ ਕਰਨੀ ਆ। ਆਪਣੀ ਮੱਝ ਹੈਗੀ ਆ ਪ੍ਰੈਗਨੈਂਟ, ਸੂਣ ਵਾਲੀ ਆ ਮੱਝ ਹਨਾ। ਮੱਝ ਹੈਗੀ ਆ ਪ੍ਰੈਗਨੈਂਟ ਆਪਣੀ। ਹਾਂ।
ਉੱਤੇ ਉੱਡ ਗਏ ਖਾਟ ਨੇ ਉੱਥੇ, ਹੁਣ ਕੋਠੇ ਤੇ ਬੈਠੇ।
ਕਿਹੜੇ ਕੋਠੇ ਤੇ?
ਉਹ ਬੜਾ ਸ਼ੈੱਡ ਤੇ ਬੈਠੇ ਹੋਏ ਕਬੂਤਰ।
ਕਿਹੜਾ, ਇੱਕ ਜਿਹਾ?
ਹੁਣ ਉਹ ਦੇਖੋ, ਇੱਕ ਤਿਤਲੀ ਸੀ ਆ, ਹੁਣ ਪਾਰਕ में बैठे वो ਇੱਥੇ ਰੋਟੀ ਪਾਏ, वो सब खा करके ਇੱਥੇ इधर चले गए। वो उधर से कुत्ता आया, झपट्टा मार करके उड़ा।
ਆਪਣੀ ਨਾ ਮੱਝ ਹੈਗੀ ਆ ਪ੍ਰੈਗਨੈਂਟ। ਹੁਣ ਆਪਾਂ ਵੀ ਇਹਦੇ ਤੇ ਵਲੌਗ ਬਣਾਇਆ ਕਰਨੇ ਆ ਵੀ ਅੱਜ ਕੱਲ੍ਹ ਜਿਵੇਂ ਲੋਕ ਸਾਲੇ ਜਲੂਸ ਕੱਢਣ ਲੱਗੇ ਹੋਏ ਆ ਨਾ ਉੱਤੇ ਆਪਣੇ ਤੇ YouTube ਤੇ। ਸ਼ਰਮ ਹੀ ਸਾਲਿਆਂ ਨੇ ਲਾਹੀ ਪਈ ਆ ਸਿਰਫ ਇੱਕ ਵਿਊਆਂ ਦੇ ਖਾਤਰ, ਹਨਾ, ਆਹ ਕੁਛ ਕਰਨ ਲੱਗੇ ਹੋਏ। ਅੱਜ ਅਸੀਂ ਦਵਾਈ ਲੈਣ ਚੱਲੇ, ਅੱਜ ਚੈੱਕਅਪ ਆਹ ਕਰਾ ਲਿਆ, ਅੱਜ ਇਹਦੀ ਡਿਲੀਵਰੀ ਆ, ਅੱਜ ਆਹ ਕੁਛ ਆ, ਡਾਕਟਰ ਨੇ ਸਾਨੂੰ ਇੰਨੇ ਵਜੇ ਬੁਲਾਇਆ, ਫਲਾਨਾ। ਸ਼ਰਮ ਹੀ ਲਾਹੀ ਪਈ ਆ ਸਾਲਿਆਂ ਨੇ ਜਮਾਂ ਹੀ, ਕੁੱਤੇ ਬੰਦਿਆਂ ਨੇ। ਵੀ ਮਾੜੀ ਮੋਟੀ ਤਾਂ ਸ਼ਰਮ ਕਰੋ, ਜਿਹੜੀਆਂ ਚੀਜ਼ਾਂ ਲੁਕੋ ਕੇ ਰੱਖਣ ਵਾਲੀਆਂ ਹੁੰਦੀਆਂ, ਠੀਕ ਆ ਨਾ, ਉਹਨਾਂ ਨੂੰ ਤੁਸੀਂ ਸ਼ਰੇਆਮ ਜੱਗ ਜ਼ਾਹਰ ਕਰਦੇ ਹੋ ਸਾਲਿਓ। ਇਹ ਕੋਈ ਨਵੀਂ ਚੀਜ਼ ਤਾਂ ਹੈ ਨਹੀਂ, ਸਾਰੀ ਦੁਨੀਆ ਹੀ ਹੁੰਦੀ ਆ ਇਹ ਚੀਜ਼, ਠੀਕ ਨਹੀਂ? ਵੀ ਤੁਹਾਡੇ ਅਨੋਖੇ ਹੁੰਦੇ ਆ ਇਹ, ਬਾਹਲਾ ਸਿਰੇ ਕੰਮ। ਤੇ ਅੱਜ ਚਾੜ੍ਹਨ ਲੱਗਿਆ ਮਿੱਟੀ। ਇੰਨਾ ਟਾਈਮ ਇੱਕ ਟਰਾਲੀ ਚਾੜ੍ਹਨ 'ਚ?
चिकर कुत्ता खेल चुकर पॉइंट टाइम हरदी बुले छोड़ा।
ਆ ਮੈਂ ਦੇਖਿਆ। ਕਿੱਥੋਂ ਦੀ? ਉਹ ਮੈਂ ਲਾਂਗਰੀ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਉਹਨੂੰ ਥੋੜ੍ਹਾ ਨਾ, ਉਹ ਇਹ ਜਾਨਵਰਾਂ ਨੂੰ ਥੋੜ੍ਹਾ ਘੱਟ, ਇਹਨੂੰ ਭਰੀ ਜਾਣ ਦੇ, ਤੂੰ ਆ ਜਾ ਉਰੇ, ਆਪਾਂ ਲੋਹਾ ਵੇਚ ਦਈਏ। ਇਕੱਲਾ ਹੀ ਭਰਦੇ ਹੀ ਆ। ਅੱਜ ਤਾਂ ਨਹੀਂ ਜਲੇਬੀਆਂ ਖਾਣੀਆਂ ਬਸ। ਅੱਜ ਵੇਚਣ ਲੱਗਿਆ ਸੀ, ਆਪਣੇ ਕੋਲੇ ਸਮਾਨ ਕੱਢਿਆ ਸੀ ਸਵਰਾਜ ਮਸ਼ੀਨ ਦਾ, ਮੈਂ ਕਿਹਾ ਵੇਚ ਕੇ ਪਰਾਂ ਕਰੀਏ। ਚੈਨਾਂ ਸੀਗੀਆਂ, ਹੋਰ ਫੱਟੀਆਂ ਸੀ ਫੀਡਰ ਫੂਡਰ ਵਾਲੀਆਂ। ਸਾਰਾ ਕੱਢ ਲੈ ਸਾਰਾ ਲੋਹਾ ਜਿੰਨਾ ਹੈਗਾ। ਆਹ ਨਾ ਇਰਸ਼ਾਦ, ਦੋ ਚਾਰ ਫੱਟੀਆਂ ਜਿਹੀਆਂ ਰੱਖ ਲਈਂ ਜਿਹੜੀਆਂ ਨਵੀਆਂ ਨਵੀਆਂ ਹੋਈਆਂ। ਹਾਂ, ਫੱਟੀਆਂ ਜਿਹੀਆਂ, ਜੇ ਲੋੜ ਲੂੜ ਪੈਂਦੀ ਆ, ਟੁੱਟਦੀ ਆ ਤਾਂ ਕੋਈ ਪਾ ਲਾਂਗੇ। ਇੱਥੋਂ ਸਾਰਾ ਲੋਹਾ ਕੱਢ ਕੇ ਦੇ ਦੇ ਜਿੰਨਾ ਵੀ ਹੈਗਾ। ਕਾਫੀ ਸਮਾਨ ਸੀਗਾ ਦੇਣ ਵਾਲਾ। ਇੱਕ ਆਹ ਜਾਲ ਪਿਆ ਸੀ ਆਪਣੇ ਕੋਲੇ ਆਲੂ ਵਾਲੀ ਮਸ਼ੀਨ ਦਾ, ਇਹ ਵੀ ਦੇ ਦਈਏ। ਇਹ ਠੀਕ ਤਾਂ ਨਹੀਂ ਜਾਲ, ਪੁਰਾਣਾ ਹੀ ਆ ਨਾ?
जंगाल लागल छै, आब की है?
ਨਹੀਂ।
छिड़ा के देखबै। किसल तऽ नहि छै। एक आधा बीच में टूटल फूटल हेतै कतौ। किसल नहि छै, माड़ा माड़ा नहि समझ लागै छै।
ਇੱਕ ਆਪਣੇ ਕੋਲੇ ਘਰ ਤਿੰਨ ਸਟਾਫ ਵਰਕਰ ਪਿਆ, ਉਹ ਦੇ ਦਿੰਦੇ ਆ। ਤੇ ਆਹ ਡਰਮ ਵੀ ਬਾਈ ਲੈ ਜਾ। ਆਹ ਡਰਮ ਵੀ ਦੇ ਦੇ ਸਰ, ਜਿਹੜਾ ਖਰਾਬ ਆ। ਆਹ ਤਾਂ ਬਾਹਲਾ ਖਰਾਬ ਆ, ਆਹ ਦੇ ਦੇ।
ਆਹ ਡਰਮ ਤਾਂ ਸਾਹ ਜ਼ਿਆਦਾ ਖਰਾਬ ਹੈ, ਇਹ ਤਾਂ ਦੇ ਦੇ। ਇਹਨੇ ਕਿੱਥੇ ਦਿੱਤਾ? ਸਮਾਨ ਲੈ ਕੇ ਆ ਗਏ ਆਪਾਂ। ਮੈਂ ਕਿਹਾ ਲਾ ਤੇ ਲਾ ਦਈਏ ਇਹਨੂੰ। ਇਹਨੂੰ ਸਮਾਨ ਨੂੰ ਸਾਂਭਣਾ ਸਾਹ, ਇਹ 'ਚ ਨਿੱਕਾ ਨਿੱਕਾ ਸਮਾਨ ਆ ਕਾਫੀ। ਉਹ ਤਿੰਨੇ ਚੀਜ਼ਾਂ ਇੱਥੇ ਰੱਖ ਦੇ ਮਸ਼ੀਨ ਦੇ ਕੋਲੇ। ਉਹ ਤਾਂ ਹਾਲੀ ਆ ਥੱਲੇ ਵਾਲੇ। ਆਹ ਲੱਤਾਂ ਜਿਹੜੀਆਂ ਹੁੰਦੀਆਂ, ਇਹ ਪੂਰੀਆਂ ਕੰਪਲੀਟ ਆ ਲੱਤਾਂ ਜੀਆਂ ਇਹਦੀਆਂ। ਇਹ ਨਾ ਬੰਦੇ ਇਹੋ ਜਿਹੇ ਬਲੌਗ ਬਣਾ ਬਣਾ ਕੇ ਪਾਉਂਦੇ ਆ ਨਾ ਆਪਦੇ ਫੈਮਲੀਆਂ ਨਾਲ। ਆ ਜਿਹੜਾ ਮੈਂ ਤੁਹਾਨੂੰ ਦੱਸਦਾ ਸੀ ਪ੍ਰੈਗਨੈਂਟ ਵਾਲੇ, ਉਹ ਜਿਹਿਆਂ ਦੇ ਨਾ ਦੇਖਣੇ ਬੰਦ ਕਰੋ ਵੀਰ, ਠੀਕ ਨੀ? ਕਿ ਉਹਨਾਂ ਨੇ ਤਾਂ ਯਾਰ ਇੱਕ ਕਿੱਤਾ ਬਣਾ ਲਿਆ ਇਸ ਚੀਜ਼ ਨੂੰ, ਠੀਕ ਨੀ? ਕਿ ਬਿਨਾਂ ਮਤਲਬ ਤੋਂ ਉਹ ਤੇ ਕਿੱਤਾ ਬਣਾ ਕੇ ਬਹਿ ਗਏ ਆ ਵੀ ਤੁਸੀਂ ਠੀਕ ਆ ਯਾਰ, ਮਾਂ ਜਵਾਕ ਆ, ਮਸਾਂ ਕਰਮਾਂ ਨਾਲ ਮਿਲਦਾ ਇਹ। ਇਹਨਾਂ ਨੇ ਸਾਲਿਆਂ ਨੇ ਉਹਨੂੰ ਜੰਮਦੇ ਜਵਾਕ ਤੋਂ ਪੈਸੇ ਕਮਾਉਣ ਦੀ ਗੱਲ ਕਰਦੇ ਆ, ਠੀਕ ਨੀ? ਉਹਨਾਂ ਨੂੰ ਵੈਲਿਊ ਪੁੱਛ ਕੇ ਦੇਖਣ ਜਿਨ੍ਹਾਂ ਦੇ ਕੋਲੇ ਨਹੀਂ ਹੁੰਦੇ, ਜਵਾਕਾਂ ਦੀ ਵੈਲਿਊ ਕੀ ਆ। ਤੇ ਮੰਮੀ ਹੁਣੀ ਕਹਿੰਦੇ ਹੁੰਦੇ ਸੀ ਵੀ ਦੁੱਧ ਤੇ ਪੁੱਤ ਨੂੰ ਜਿੰਨਾ ਲੁਕੋ ਕੇ ਰੱਖੋ ਵੀ ਉਨਾ ਹੀ ਚੰਗਾ ਹੁੰਦਾ, ਵੀ ਨਜ਼ਰ ਬਹੁਤ ਜਲਦੀ ਲੱਗਦੀ ਆ, ਹਨਾ। ਤੇ ਉਹੀ ਚੀਜ਼ ਆ ਕਿ ਚਲੋ ਪੁੱਤ ਹੋਵੇ ਚਾਹੇ ਜਾਣੀ ਕਿ ਕੁੜੀ ਆ ਚਾਹੇ ਮੁੰਡਾ, ਉਹ ਨਹੀਂ ਕੋਈ ਗੱਲ, ਪਰ ਇਹਨਾਂ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਸਿਰਫ ਇੱਕ ਉਹਦੇ ਨਾਂ ਤੋਂ ਪੈਸੇ ਖਾ ਰਹੇ ਆ, ਠੀਕ ਨੀ? ਤੇ ਆਪਣੇ ਬੰਦੇ ਉਹਨੂੰ ਪਤਾ ਨਹੀਂ ਕਿਉਂ ਇੰਨਾ ਉਹ ਕਰਦੇ ਆ ਵੀ ਦੇਖਣ ਦੇ ਵਿੱਚ ਉਹਨੂੰ ਰੱਖਦੇ ਆ ਕਿ ਹਾਂ ਨਹੀਂ, ਉਹੋ ਜਿਹੇ ਵਲੌਗਾਂ ਨੂੰ ਜ਼ਿਆਦਾ ਆਪਾਂ ਚਲਾਉਂਦੇ ਆ। ਤੇ ਇਹ ਚੀਜ਼ਾਂ ਨਾ ਬਹੁਤ ਗਲਤ ਆ, ਬਹੁਤ ਜ਼ਿਆਦਾ ਗਲਤ, ਕਿ ਹੱਦੋਂ ਪਰੇ ਗਲਤ ਆ ਵੀ ਇਹ ਜਿਹੜੇ ਚੀਜ਼ਾਂ ਕਰਦੇ ਆ ਲੋਕ। ਮਾੜਾ ਮੋਟਾ ਸਮਝਣਾ ਚਾਹੀਦਾ ਇਹਨਾਂ ਨੂੰ ਕਿ ਸਮਝੀਏ ਤੇ ਵੀ ਆਪਾਂ ਨਾ ਇਹ ਪੰਗੇ ਲਿਆ ਕਰੀਏ। ਠੀਕ ਆ ਯਾਰ, ਤੁਸੀਂ ਪਰਿਵਾਰਕ ਬਲੌਗ ਬਣਾਓ, ਜਿਹੜੀਆਂ ਚੀਜ਼ਾਂ ਦੇ ਬਣਾਉਣ ਵਾਲਾ, ਤੁਸੀਂ ਯਾਰ ਹਸਪਤਾਲਾਂ 'ਚ ਕੈਮਰੇ ਲੈ ਕੇ ਖੜ੍ਹੇ ਹੋ, ਠੀਕ ਨੀ? ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ, ਠੀਕ ਆ। ਉਹ ਮਾਂ ਨੂੰ ਪੁੱਛੋ ਜਿਹਦੇ ਦਰਦ ਹੁੰਦਾ ਤੇ ਤੁਸੀਂ ਉਹਦੇ ਉੱਤੇ ਸਿਰਹਾਣੇ ਤੇ ਕੈਮਰਾ ਲੈ ਕੇ ਖੜ੍ਹੇ ਹੋ। ਉਹ ਵੀ ਉਹੋ ਜਿਹੇ ਆ ਵੀ ਜਿਹੜੇ ਹਾਂ ਕੈਮਰਾ ਲੈ ਕੇ ਵੀ ਬਣਵਾਉਣ ਨੂੰ ਤਿਆਰ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਸਾਡਾ ਕੰਟੈਂਟ। ਤੇ ਬਹੁਤ ਮਾੜੀਆਂ ਗੱਲਾਂ ਨੇ ਇਹ, ਚੰਗੀਆਂ ਗੱਲਾਂ ਨਹੀਂ ਹੈਗੀਆਂ। ਤੇ ਸਮਝੋ ਯਾਰ, ਸਮਝੋ, ਠੀਕ ਨੀ? ਸਮਝੋ ਇਸ ਜਿਹੀਆਂ ਚੀਜ਼ਾਂ ਨੂੰ ਤੇ ਬਾਕੀ ਆਪਣੇ ਦੇਖਣ ਵਾਲਿਆਂ ਤੇ ਕੰਟਰੋਲ ਕਰੋ, ਠੀਕ ਨੀ? ਉਹਨੂੰ ਚੀਜ਼ ਨੂੰ ਸਮਝੋ ਵੀ ਆਪਾਂ ਨਹੀਂ ਦੇਖਣੀਆਂ ਇਹੋ ਜਿਹੀਆਂ ਦੀ ਚੀਜ਼ਾਂ। ਤੇ ਅੱਜ ਆਪਾਂ ਯਾਨੀ ਕਿ ਸਮਾਨ ਸਮੂਨ ਲੈ ਕੇ ਆਏ ਆ ਗ੍ਰੈਮੀ ਮਸ਼ੀਨ ਦਾ। ਤੇ ਹੁਣ ਵਿੱਚ ਵੀਰ ਕਈ ਸੋਚਣਗੇ ਕਿ ਇੰਨੇ ਰੁਪਈਏ ਲੱਗ ਗਏ, ਪੂਰਾ 1 ਲੱਖ ਰੁਪਈਏ ਦਾ ਸਮਾਨ ਆਇਆ ਵੀਰੇ।
99,000 ਕੁਛ ਰੁਪਈਆਂ ਦਾ ਸਮਾਨ ਆਇਆ, ਐਵੇਂ ਤੁਹਾਨੂੰ ਕਹਾਂ, ਕਿਉਂਕਿ ਉਹਦੇ ਰੇਜਸ ਆ ਜਿਹੜੇ ਥੱਲੇ ਜਿਹੜੇ ਵੱਟ ਬਣਾਉਂਦੇ ਆ, 45,000 ਦੇ ਉਹ ਆ ਉਹਦੇ ਓਰੀਜਨਲ ਆ ਜਿਹੜੇ, ਹਨਾ। ਤੇ ਕਿਉਂਕਿ ਆਪਾਂ ਵੀਰੇ ਜਦ ਤੋਂ ਇਹ ਮਸ਼ੀਨ ਰੱਖੀ ਆ, ਚਾਹੇ ਇਹ ਹੋ ਗਈ, ਚਾਹੇ ਹਾਲੈਂਡ ਹੋ ਗਈ, ਚਾਹੇ ਕੋਈ ਵੀ ਆ, ਚਾਹੇ ਪਲਾਓ ਹੋ ਗਿਆ ਲੈਮਕਨ ਦਾ, ਆਪਾਂ ਵੀਰੇ ਦੇਸੀ ਚੀਜ਼ ਵਾਲੇ ਪਾਸੇ ਨੂੰ ਨਹੀਂ ਕਦੇ ਵੀ ਭੱਜੇ। ਉਹ ਨਾ ਭੱਜਣ ਦਾ ਕਾਰਨ ਇਹ ਆ ਕਿਉਂਕਿ ਜੇ ਆਪਾਂ ਇੱਕ ਵਾਰ ਚੀਜ਼ ਤੇ ਪੈਸੇ ਲਾਉਂਦੇ ਆ ਨਾ, ਉਹ ਆਪਦਾ ਮੁੱਲ ਮੋੜਦੀ ਆ। ਸਪੇਅਰ ਪਾਰਟ ਬਣਾਉਣ ਨੂੰ ਤਾਂ ਦੇਸੀ ਵੀ ਲਵਾ ਸਕਦੇ ਆ, ਪਰ ਉਹ ਘਸ ਜਾਂਦਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇਹਦੇ ਨਾ ਇੱਕ ਥੱਲੇ ਪੱਤੀ ਲਾਈਨ ਮਾਰਦੀ ਆ, ਆਪਣੇ ਆਲੂ ਜਿਹਦੇ 'ਚ ਡਿੱਗਦਾ ਨਾ, ਗ੍ਰੈਮੇ ਦੀ ਪੱਤੀ ਆ ਇੱਕ, ਉਹ ਥੱਲੇ ਲਾਈਨ ਮਾਰਦੀ ਆ ਵੀ ਉਹ 'ਚ ਆਲੂ ਟਿਕਦਾ ਫਿਰ ਜਿਹੜਾ ਜਿਗ ਜੈਗ ਹੁੰਦਾ ਨਾ। ਉਹ ਪੱਤੀ ਮੈਂ ਨਾ ਪੂਰਾ ਉੱਥੋਂ ਵਧੀਆ ਲੋਹਾ ਲਿਆ ਕੇ ਉਹ ਪੱਤੀ ਬਣਵਾਤੀ, ਹਨਾ। ਤੇ ਉਹ ਪੱਤੀ ਉਹਦੇ ਨਾਲੋਂ ਚਲੋ ਪੈਂਦੀ ਤਾਂ ਸਸਤੀ ਸੀਗੀ, ਪਰ ਉਹਦੇ ਨਾਲੋਂ ਅੱਧ ਵੀ ਨਹੀਂ ਸੀ, ਅੱਧ ਖੱਤੇ ਵੀ ਨਹੀਂ ਸੀ ਬੀਜਦੀ, ਅੱਧ ਤੋਂ ਵੀ ਘੱਟ ਖੱਤੇ ਬੀਜਦੀ ਸੀ। ਹੁਣ ਤੁਸੀਂ ਦੱਸੋ ਫਿਰ ਉਹਨੂੰ ਕੀ ਕਰਾਉਣਾ? ਪਹਿਲਾਂ ਉਹੋ ਜਿਹਾ ਡਿਜ਼ਾਈਨ ਬਣਾਉਣਾ ਪੈਂਦਾ, ਸਾਰਾ ਕੁਝ ਕੱਟ ਕੁੱਟ ਕਰਾ ਕੇ ਲਿਆਉਣੀ, ਹਨਾ, ਤੇ ਫਿਰ ਉਹਨੂੰ ਅੱਧ ਖੱਤੇ ਬੀਜਣਾ, ਉਹਦਾ ਕੀ ਫਾਇਦਾ? ਤੇ ਤਾਂ ਕਰਕੇ ਆਪਾਂ ਨੂੰ ਐਂ ਆ ਵੀ ਓਰੀਜਨਲ ਹੀ ਪਾ ਦਿਓ, ਬਸ ਠੀਕ ਆ। ਹੁਣ ਪਾਤਾ, 2 ਸਾਲ ਲੋੜ ਨਹੀਂ, ਠੀਕ ਨੀ? 2 ਸਾਲ ਪੂਰਾ ਵਧੀਆ ਚੱਲ ਜਾਣਾ ਮਸ਼ੀਨ ਨੇ, ਚਲਾਈ ਵੀ ਆ। ਜੇ ਹੁਣ ਆਪਾਂ ਆਮ ਮਸ਼ੀਨ ਦੀ, ਦੂਜੀ ਮਸ਼ੀਨ ਦੀ ਗੱਲ ਕਰੀਏ, ਦੂਜੀ ਮਸ਼ੀਨ ਦੇ ਵੀ ਤਾਂ 20-25 ਹਜ਼ਾਰ ਦੇ ਤਾਂ ਉਹ ਥੱਲੇ ਵਾਲੇ ਆਉਣੀ ਸੀ। ਫਿਰ ਜਿਹੜੀਆਂ ਆਮ ਊਂ ਖਰਾਬੀਆਂ ਹੁੰਦੀਆਂ ਨੇ, ਉਹ ਵੀ ਫੇਰ ਵੱਖਰੀਆਂ ਨੇ, ਹਨਾ। ਤੇ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਤਾਂ ਆਪਾਂ ਕਸਟਮਾਈਜ਼ ਕਰਵਾਈਆਂ ਨੇ ਕਿ ਉਹ ਨਵੇਂ ਮਾਡਲ ਦੇ ਆਉਂਦੀਆਂ ਨੇ, ਆਪਾਂ ਇਹਦੇ ਉਹ ਲਵਾਈਆਂ ਨੇ, ਹਨਾ। ਉਹ ਮੈਨੂੰ ਲੱਗਦਾ 10,000 ਦਾ ਉਹ ਸਮਾਨ ਆ ਜਿਹੜਾ ਆਪਾਂ ਵੀ ਹੁਣ ਨਵੇਂ ਮਾਡਲ ਦੇ ਆਉਂਦਾ, ਉਹ ਆਪਾਂ ਇਹਦੇ ਵਿੱਚ ਐਡਜਸਟ ਕਰਵਾਇਆ ਵਾ, ਠੀਕ ਨੀ? ਨਹੀਂ 10,000 ਯਾਨੀ ਕਿ ਉਹ ਘਟ ਜਾਣਾ ਸੀਗਾ। ਤੇ ਇੰਨੇ ਕੁ ਰੁਪਈਏ 2-3 ਸਾਲ ਬਾਅਦ ਲੱਗਣੇ ਕੋਈ ਉਹ ਮਾੜੇ ਨਹੀਂ ਹੈਗੇ, ਇੰਨੇ ਕੁ ਤਾਂ ਲੱਗ ਹੀ ਜਾਂਦੇ ਆ ਭਰਾਵੋ, ਹਨਾ। ਤੇ ਬਾਕੀ ਅੱਜ ਲੈ ਕੇ ਆਏ ਸਮਾਨ ਆਪਾਂ, ਤੇ ਹੁਣ ਮਿਲਾਂਗੇ ਆਪਾਂ ਮੇਲੇ ਤੇ। 13 ਤਰੀਕ ਨੂੰ ਆਉਣਾ ਵੀਰੇ ਮੈਂ ਮੇਲੇ ਤੇ, ਤਾਂ ਸਾਰੇ ਵੀਰੇ ਨੋਟ ਕਰ ਲਿਓ। ਅੱਜ ਵੀ ਕਈ ਵੀਰਾਂ ਦੇ ਮੈਸੇਜ ਆਏ ਆ ਵੀ ਵੀਰੇ ਕਿੱਦਣ ਆਉਣਾ। ਵੀਰੇ 13 ਤਰੀਕ ਨੂੰ ਆਪਾਂ ਆਵਾਂਗੇ ਮੇਲੇ ਤੇ। 2 ਦਿਨ ਆ ਮੇਲਾ, 13 ਤੇ 14 ਦਾ। ਤੇ ਇੱਕ ਆਪਣਾ ਮੇਲੇ ਤੇ ਹੀ ਸਰਪ੍ਰਾਈਜ਼ ਆ, ਉਹ ਮੇਲੇ ਤੇ ਹੀ ਸਰਪ੍ਰਾਈਜ਼ ਤਾਂ ਕਾਹਦਾ ਵਾ, ਪਤਾ ਹੀ ਆ ਤੁਹਾਨੂੰ, ਲੱਗ ਗਿਆ ਨਾ। ਤੇ ਉਹ ਆਪਾਂ ਮੇਲੇ ਤੇ ਉਹਦੀ ਡਿਲੀਵਰੀ ਲਵਾਂਗੇ। ਤੇ ਬਾਕੀ ਚਲੋ ਦੇਖਦੇ ਆਂ ਕੀ ਕੀ ਹੁੰਦਾ ਵਾ। ਬਾਕੀ ਹੁਣ ਕੱਲ੍ਹ ਨੂੰ ਮਿਲਦੇ ਆਂ ਨਵੀਂ ਵੀਡੀਓ ਦੇ ਵਿੱਚ। ਤਾਂ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ।